We want justice. ਇਨਸਾਫ ਦੋ, ਇਨਸਾਫ ਦੋ। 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 ਇਨਸਾਫ ਦੋ।
ਸੋਸ਼ਲ ਮੀਡੀਆ ਸਾਡੇ ਗੁਰਵੀਰ ਸੈਣੀ ਜੀ, ਪੰਜਾਬ ਪ੍ਰਭਾਰੀ ਇੰਚਾਰਜ, ਜੋ ਕਿ ਉਹਨਾਂ ਦੀ ਰਹਿਨੁਮਾਈ ਹੇਠ ਵੱਲੋਂ ਇਹ ਕੀਤਾ ਗਿਆ ਵਾ ਯੂਥ ਕਾਂਗਰਸ ਵੱਲੋਂ। ਅਸੀਂ ਚਾਹੁੰਦੇ ਹਾਂ ਕਿ ਸਾਡੀ ਭੈਣ ਨੂੰ ਜੋ ਕਲਕੱਤੇ ਵਿੱਚ ਜੋ ਮਾੜਾ ਹੋਇਆ ਵਾ, ਇਹ ਅੱਜ ਤੋਂ ਬਾਅਦ ਕਈ ਇਹੋ ਜਿਹੀ ਨਾ ਹੋਵੇ। ਤੇ ਅਸੀਂ ਕਿਨਾ ਸਰਕਾਰ ਅੱਗੇ ਅਰਜ਼ ਕਰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਇਹੋ ਜਿਹਾ ਕੋਈ ਕਾਨੂੰਨ ਬਣਾਉਣ ਕਿ ਜਿਹੋ ਜਿਹਾ ਅਗਾਂਹ ਕਿਸੇ ਧੀ ਭੈਣ ਦੇ ਨਾਲ ਇਹੋ ਜਿਹਾ ਕੋਈ ਕਾਰਨ ਨਾ ਹੋਵੇ ਤੇ ਨਾ ਹੀ ਇਹੋ ਜਿਹਾ ਹੋਵੇ। ਤੇ ਆਪਣੀ ਭੈਣ ਨੂੰ ਇਨਸਾਫ ਦੇ ਲਈ ਅਸੀਂ ਇਹ ਕੈਂਡਲ ਮਾਰਚ ਕੱਢਿਆ ਵਾ। ਧੰਨਵਾਦ।